ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੋਹਨ ਕਮਲਾ ਤੇ ਤੁਸੀਂ ਦੇਖ ਰਹੇ ਹੋ Alaf TV। ਸੋ ਦੋਸਤੋ, ਕਹਿੰਦੇ ਵੀ ਅੱਜ ਦੇ ਅਜੋਕੇ ਯੁੱਗ ਵਿੱਚ ਜਿਹੜੇ ਨੌਜਵਾਨ ਆ, ਸਾਡੀ ਜਿਹੜੀ ਨੌਜਵਾਨੀ ਉਹ ਜਿਹੜੀ ਕਹਿੰਦੇ ਕਿ ਖੇਤੀਬਾੜੀ ਤੋਂ ਮੁੱਖ ਮੋੜ ਰਹੀ ਆ। ਸੋ ਅੱਜ ਮੈਂ ਤੁਹਾਨੂੰ ਇੱਕ ਅਜਿਹੇ ਨੌਜਵਾਨ ਨਾਲ ਮਿਲਾਊਂਗਾ ਜਿਹੜਾ ਕਿ ਅੱਜ ਦੇ ਅਜੋਕੇ ਯੁੱਗ ਵਿੱਚ ਵੀ ਜਿਹੜਾ ਕਿ ਇਹ ਆਪਣੇ ਕਿੱਤੇ ਵਜੋਂ ਔਰ ਸ਼ੌਂਕ ਵਜੋਂ ਵੀ ਖੇਤੀ ਕਰ ਰਿਹਾ। ਸੋ ਦੋਸਤੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਨੇ ਆ ਦੇਖੋ ਇੱਥੇ ਇੱਧਰ ਲਸਣ ਲਾਇਆ ਹੋਇਆ, ਦੇਖੋ ਤੁਸੀਂ ਦੇਖ ਸਕਦੇ ਆ। ਤੇ ਆਹ ਦੇਖੋ ਮੂੰਗਰੇ ਲੱਗੇ ਨੇ, ਅੰਬ ਲਗਾਏ ਹੋਏ ਨੇ, ਆਹ ਦੇਖੋ ਤੁਸੀਂ ਦੇਖ ਸਕਦੇ ਆ। ਔਰ ਨੌਜਵਾਨਾਂ ਵਿੱਚ ਇਹ ਜਿਹੜਾ ਰੁਚੀ ਇਹ ਜ਼ਰੂਰ ਪੈਦਾ ਹੋਣੀ ਚਾਹੀਦੀ ਹੈ ਕਿ ਖੇਤੀਬਾੜੀ ਨੂੰ ਉਤਸ਼ਾਹਿਤ ਕਰਨ ਵਾਸਤੇ ਔਰ ਮਿਹਨਤ ਵਾਸਤੇ ਵੀ, ਇੱਕ ਸਰੀਰਕ ਤੰਦਰੁਸਤੀ ਵਾਸਤੇ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਅਹਿਮ ਹਨ। ਸੋ ਦੇਖ ਲਓ ਤੁਸੀਂ, ਉਹਨੇ ਇੱਕ ਨੌਜਵਾਨ ਗੱਭਰੂ ਨੇ ਇਹ ਸਾਰਾ ਕੀਤਾ ਹੋਇਆ ਵਾ। ਤੇ ਆਹ ਦੇਖ ਸਕਦੇ ਆ ਤੁਸੀਂ, ਇੱਥੇ ਹੁਣ ਭਿੰਡੀ ਲਗਾਈ ਉਹਨੇ ਔਰ ਬਹੁਤ ਮਿਹਨਤ ਕਰਦਾ ਵਾ। ਔਰ ਨੌਜਵਾਨਾਂ ਵਿੱਚ ਮਿਹਨਤ ਦਾ ਜਜ਼ਬਾ ਜ਼ਰੂਰ ਹੋਣਾ ਚਾਹੀਦਾ ਵਾ। ਆਹ ਦੇਖੋ, ਹੁਣ ਸਮਾਂ ਜਿਹੜਾ ਹੈਗਾ ਸਵੇਰ ਦਾ ਕੋਈ 7:30 8 ਵਜੇ ਦਾ ਹੈ ਔਰ ਉਹ ਸਵੇਰੇ ਆਪਣਾ ਮਤਲਬ ਕਿ ਨਾਈਟ ਡਿਊਟੀ ਕਰਦਾ ਬੰਦਾ। ਆਪਣੀ ਨਾਈਟ ਜੋਬ ਤੋਂ ਆ ਕੇ ਵੀ ਬੰਦਾ ਦੇਖੋ ਮਿਹਨਤ ਕਰ ਰਿਹਾ ਵਾ, ਕਹੀ ਲੈ ਕੇ ਇਹ ਪੱਧਰਾ ਕਰ ਰਿਹਾ। ਔਰ ਇੱਥੇ ਉਹਨੇ ਭਿੰਡੀ ਲਗਾਈ ਆ, ਪਿਛਲੇ ਪਹਿਲਾਂ ਇੱਥੇ ਸਾਗ ਸੁਗ ਹੋਰ ਬਹੁਤ ਕੁਛ ਬੀਜਿਆ ਸੀਗਾ। ਆਹ ਦੇਖੋ ਮਿਰਚਾਂ ਦੇ ਬੂਟੇ ਲਗਾਏ ਹੋਏ ਨੇ, ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਦੇਖੋ, ਔਰ ਕਿੰਨੀ ਮਿਹਨਤ ਕਰ ਰਿਹਾ ਬੰਦਾ ਦੇਖੋ ਤੁਸੀਂ, ਪਰ ਕਰਨੀ ਚਾਹੀਦੀ ਵੀ ਆ। ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਵਿੱਚ ਇਹ ਜਿਹੜੇ ਜਜ਼ਬਾ ਕਿੱਥੋਂ ਪੈਦਾ ਹੋਇਆ। ਆਹ ਦੇਖੋ ਸਾਰੀ ਮਿਰਚ ਲਗਾਈ ਹੋਈ ਆ। ਆਹ ਦੇਖੋ, ਆਹ ਦੇਖੋ ਮਿਰਚਾਂ ਦੇ ਬੂਟੇ ਲਗਾਏ ਹੋਏ ਆ। ਉਹ ਸੋ ਮੈਨੂੰ ਬੜਾ ਚੰਗਾ ਲੱਗਿਆ ਦੇਖ ਕੇ। ਆਹ ਜਿੱਥੇ ਮੈਂ ਤੁਰ ਰਿਹਾ ਚ ਸਾਰੀ ਮਿਰਚ ਵੀ ਨਾਲ ਨਾਲ ਲਗਾਈ ਹੋਈ ਆ। ਸੋ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਜੀ ਕਿੱਦਾਂ ਲੱਗੇ ਹੋਏ ਹੋ?
ਹਾਂਜੀ ਵੀਰੇ, ਲੱਗੇ ਪਏ ਆ ਜੀ, ਆਪਣਾ ਕਿਰਤ ਕਰਦੇ ਪਏ ਆ।
ਤੇ ਵੀਰੇ ਸਵੇਰੇ ਸਵੇਰੇ ਯਾਰ ਇੰਨੀ ਮਿਹਨਤ, ਤੁਸੀਂ ਮੈਨੂੰ ਪਤਾ ਲੱਗਦਾ ਵੀ ਨਾਈਟ ਡਿਊਟੀ ਵੀ ਕਰਦੇ ਆ ਤੇ ਯਾਰ ਕਮਾਲ ਆ।
ਹਾਂਜੀ
ਮੈਂ ਇਦਾਂ ਦੇ ਨੌਜਵਾਨ ਮੇਰੇ ਖਿਆਲ ਨਾਲ ਹੋਣੇ ਚਾਹੀਦੇ ਤੁਹਾਡੇ ਵਰਗੇ ਸਾਰੇ ਵੀ ਲੋਕ ਜਿਹੜੇ ਸੇਧ ਵੀ ਲੈਣ। ਸੋ ਇਹ ਕਿੱਦਾਂ ਸ਼ੌਂਕ ਤੁਹਾਡਾ ਜਾਂ ਕਿੱਦਾਂ ਤੁਸੀਂ ਇਹ ਕਰਦੇ ਪਏ ਸਾਰਾ ਕੁਝ?
ਭਾਈ, ਲੋਕਾਂ ਦੇ ਦਿਮਾਗ ਦੇ ਵਿੱਚ ਕੀੜਾ ਹੈਗਾ ਬਾਹਰ ਜਾਣ ਦਾ, ਤੇ ਮੇਰੇ ਦਿਮਾਗ ਦੇ ਵਿੱਚ ਬਾਹਰ ਜਾਣ ਦਾ ਕੀੜਾ ਨਹੀਂ ਹੈਗਾ, ਨਾ ਮੈਂ ਜਾਣਾ ਚਾਹੁੰਦਾ, ਕਿਉਂਕਿ ਮੈਂ ਪੰਜਾਬ 'ਚ ਰਹਿ ਕੇ ਆਪਣੇ ਪੰਜਾਬ ਦੀ ਧਰਤੀ ਦੇ ਨਾਲ ਜੁੜਿਆ ਰਹਿਣਾ ਚਾਹੁੰਦਾ।
ਜੀ। ਜੀ।
ਔਰ ਥੋੜ੍ਹਾ ਬਹੁਤਾ ਜਿੰਨਾ ਵੀ ਆਪਾਂ ਆਪਣੀ ਸਿਹਤ ਨੂੰ ਫਿੱਟ ਰੱਖਣ ਵਾਸਤੇ ਕਰ ਰਹੇ ਹਾਂ, ਵਧੀਆ ਕਰ ਰਹੇ ਹਾਂ।
ਬਹੁਤ ਵਧੀਆ ਗੱਲ ਵੀਰੇ ਲੱਗੀ ਮੈਨੂੰ ਤੁਹਾਡੀ। ਸੋ ਇੱਥੇ ਕੀ ਕੀ ਬੀਜਿਆ ਵਾ, ਮੈਨੂੰ ਦੱਸੋ ਮਾੜਾ ਜਿਹਾ, ਕੀ ਕੀ ਲਗਾਇਆ ਅੱਜ?
ਇੱਥੇ ਭਾਜੀ ਹੁਣ ਮੈਂ ਦੁਬਾਰਾ ਲਗਾਇਆ ਪਿਆ।
ਅੱਛਾ ਜੀ।
ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਮਿਰਚ ਲਗਾਈ ਪਈ ਆ।
ਹਾਂਜੀ, ਮੈਂ ਦੇਖ ਲਈਆਂ ਮਿਰਚਾਂ ਤੁਸੀਂ ਇਹਦੇ ਵਿੱਚ ਬੀਜੀਆਂ ਵਾ।
ਉਹ ਪਰਲੇ ਕਿਆਰੇ 'ਚ ਹਲੇ ਮੈਂ ਭਿੰਡੀ ਲਾਈ ਆ ਦੋ ਕਿਆਰੇ 'ਚ।
ਅੱਛਾ, ਇਧਰ ਮਿਰਚਾਂ ਵਾਲੇ 'ਚ ਹੋਰ ਕੁਝ ਵੀ ਨਾਲ ਨਾਲ?
ਨਹੀਂ, ਮਿਰਚ ਉਹ ਅੱਗੇ ਥੋੜ੍ਹੇ ਸ਼ਿਮਲਾ ਮਿਰਚ ਲਗਾਈ ਪਈ ਆ।
ਅੱਛਾ, ਅੱਗੇ ਸ਼ਿਮਲਾ ਮਿਰਚ ਵੀ ਲਿਖਾਈ, ਮੈਂ ਉਹ ਵੀ ਦਿਖਾਊਂਗਾ ਆਪਣੇ ਦਰਸ਼ਕਾਂ ਨੂੰ।
ਤੇ ਉਹ ਕਿਆਰੇ ਉਹ ਭਿੰਡੀਆਂ।
ਅੱਛਾ, ਉਧਰ ਸਾਰੀਆਂ ਭਿੰਡੀਆਂ ਲਾਈਆਂ ਵਾ। ਆ ਜਾਓ, ਦੋ ਕਿਆਰੇ ਜਿਹੜੇ ਭਰ ਲਏ ਹਨਾ।
ਹਾਂਜੀ, ਆਹ ਮੈਂ ਬਤਾਊਆਂ ਦੇ ਬੂਟੇ ਸੀਗੇ ਪਹਿਲਾਂ ਹੋ ਗਏ ਸੀ, ਇਹਨਾਂ ਮੈਂ ਤਿੰਨ ਚਾਰ ਰੱਖ ਲਏ ਤੇ ਬਹੁਤ ਬਤਾਊ ਲੱਗਾ ਜੀ, ਘੱਟੋ ਘੱਟ 1.5 ਕੁਆਂਟਲ ਤੋਂ ਉੱਪਰ ਮੈਂ ਬਤਾਊ ਕੱਟ ਕੇ ਵੇਚਦਾ ਤੇ ਬਹੁਤ ਜ਼ਿਆਦਾ ਬਤਾਊ ਲੱਗਾ ਸੀਗਾ।
ਠੀਕ ਆ, ਠੀਕ ਆ। ਅੱਛਾ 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 ਜੀ। ਠੀਕ ਆ, ਠੀਕ ਆ ਜੀ।
ਤੇ ਇਹ ਮੈਂ ਤਿੰਨ ਚਾਰ ਬੂਟੇ ਰੱਖ ਲਏ, ਮੈਂ ਕਿਹਾ ਚੱਲ ਦੁਬਾਰਾ ਇਹਨੂੰ ਕਰਦੇ ਹਾਂ। ਤਾਂ ਮੈਂ ਇਹ ਕਿਆਰੇ ਦੇ ਵਿੱਚ ਫਲੀਆਂ ਲਗਾਉਣੀਆਂ ਹੈਗੀਆਂ, ਬੀਜ ਫਲੀਆਂ ਜਿਹੜੀਆਂ ਕਹਿੰਦੇ, ਤੇ ਇਹਦੇ ਪਿੱਛੇ ਭਿੰਡੀ ਲਗਾਉਣੀ, ਆਪਣੇ ਗੋਭੀ ਲਗਾਉਣੀ ਹੈਗੀ ਆ।
ਜੀ। ਅੱਛਾ ਜੀ।
ਤੇ ਇੱਥੇ ਪਾਲਕ ਸੀਗੀ ਲੱਗੀ, ਪਾਲਕ ਹੁਣ ਖਤਮ ਹੋ ਚੁੱਕੀ ਹੈਗੀ ਆ। ਤੇ ਆ ਪਿੱਛੇ ਧਨੀਆ ਲੱਗਾ, ਇਹਦੇ ਪਿੱਛੇ ਤੁਸੀਂ ਬੇਲਾਂ ਦੇਖ ਸਕਦੇ ਹੋ ਲੱਗੀ ਆ, ਹਲੇ ਥੋੜ੍ਹੇ ਦਿਨ ਹੋਏ ਲਗਾਈਆਂ ਨੂੰ।
ਅੱਛਾ ਅੱਛਾ ਜੀ।
ਤੇ ਇਹ 'ਚ ਰਾਮਾ ਤੋਰੀ, ਘੀਆ, ਕਰੇਲੇ, ਕੱਦੂ।
ਤੇ ਵੀਰ ਜੀ, ਜਿੱਦਾਂ ਇਹ ਥੋੜ੍ਹੀ ਜਿਹੀ ਜਗ੍ਹਾ ਵਾ ਹਨਾ, ਜਿੱਦਾਂ ਮੇਰੇ ਖਿਆਲ ਨਾਲ ਇਹ 2 1.5 2 ਕਨਾਲਾਂ ਹੋਣੀ ਆ, ਤੇ ਇਹਦੇ ਵਿੱਚੋਂ ਮਤਲਬ ਕਿ ਤੁਸੀਂ ਮਤਲਬ ਕਿ ਮਿਹਨਤ ਕਰਦੇ ਆ।
ਜੀ।
ਪਿਛਲੀ ਵਾਰੀ ਤੁਸੀਂ ਮੇਰੇ ਖਿਆਲ ਨਾਲ ਗੋਭੀ ਵੀ ਬੀਜੀ ਸੀਗੀ, ਮਤਲਬ ਕਿ ਇਹਦੇ ਵਿੱਚ ਤੁਹਾਡਾ ਖਰਚਾ ਪਾਣੀ ਨਿਕਲ ਜਾਂਦਾ ਫਿਰ ਇਹਦੇ ਵਿੱਚੋਂ?
ਜੀ ਵੀਰੇ, ਬਹੁਤ ਵਧੀਆ। ਬੰਦਾ ਜ਼ਿੰਦਗੀ ਦੇ ਵਿੱਚ ਕਦੀ ਸੈਟਿਸਫਾਈ ਨਹੀਂ ਹੁੰਦਾ, ਪਰ ਆਪਾਂ ਇੱਥੋਂ ਸੈਟਿਸਫਾਈ ਹਾਂ।
ਮਤਲਬ ਤੁਹਾਡਾ ਬਹੁਤ ਵਧੀਆ ਚੱਲੀ ਜਾਂਦਾ ਗੁਜ਼ਾਰਾ, ਬਹੁਤ ਵਧੀਆ।
ਇੱਕ ਜਿਹੜੀ ਮੈਂ ਜਿੰਨੀ ਵੀ ਫਸਲ ਬੀਜਦਾ ਪਿਆ, ਬਿਨਾਂ ਰੇਹ, ਬਿਨਾਂ ਸਪਰੇਅ, ਬਿਨਾਂ ਯੂਰੀਆ, ਉਹ ਨੈਚੁਰਲ ਹੈਗੀ ਆ।
ਹਾਂਜੀ, ਵੈਰੀ ਗੁੱਡ ਆ।
ਮੈਨੂੰ ਬਹੁਤ ਸਾਰੇ ਲੋਕੀ ਕਹਿੰਦੇ ਹੈਗੇ ਆ ਕਿ ਤੂੰ ਕੁਛ ਪਾਇਆ ਕਰ ਤਾਂ ਝਾੜ ਵਧੀਆ ਨਿਕਲੂਗਾ। ਮੈਂ ਕਿਹਾ ਨਹੀਂ ਵੀਰੇ, ਆਪਾਂ ਲੋਕਾਂ ਨੂੰ ਜ਼ਹਿਰ ਦਿੰਦੇ ਹਾਂ ਤੇ ਆਪਾਂ ਵੀ ਫਿਰ ਜ਼ਹਿਰ ਖਾਵਾਂਗੇ, ਪਰ ਆਪਾਂ ਲੋਕਾਂ ਨੂੰ ਔਰਗੈਨਿਕ ਚੀਜ਼ ਵੀ ਦਿੰਦੇ ਹੈਗੇ ਆ ਔਰ ਆਪਾਂ ਆਪ ਵੀ ਵਧੀਆ ਚੀਜ਼ ਖਾਵਾਂਗੇ, ਇੱਕ ਸਾਡੇ ਘਰ ਦੀ ਸਬਜ਼ੀ ਵਧੀਆ ਹੋ ਜਾਂਦੀ ਹੈਗੀ ਆ।
ਬਿਲਕੁਲ ਜੀ, ਬਿਲਕੁਲ। ਸੋ ਵੀਰੇ, ਮੈਨੂੰ ਤੁਹਾਡੀ ਬਹੁਤ ਵਧੀਆ ਗੱਲ ਲੱਗੀ ਕਿ ਤੁਸੀਂ ਇੱਕ ਜਿਹੜੀ ਗੱਲ ਕੀਤੀ ਕਿ ਇਹਦੇ ਵਿੱਚ ਕੋਈ ਰੇਹ ਨਹੀਂ ਪਈ, ਕੋਈ ਸਪਰੇਅ ਨਹੀਂ ਕੀਤੀ। ਮੇਰੇ ਖਿਆਲ ਨਾਲ ਕਿ ਸਾਰਿਆਂ ਨੂੰ ਸਾਨੂੰ ਸੇਧ ਲੈਣ ਦੀ ਲੋੜ ਹੈ ਕਿ ਜਿਹੜੀਆਂ ਅਸੀਂ ਸਬਜ਼ੀਆਂ ਬੀਜਣੀਆਂ ਵਾ, ਜੋ ਕੋਈ ਵੀ ਬੀਜਦੇ, ਉਹਨੂੰ ਘੱਟ ਤੋਂ ਘੱਟ ਜਿਹੜੀ ਰੇਹ ਸਪਰੇਅ ਕਰਨੀ ਚਾਹੀਦੀ ਆ ਔਰ ਜਿਹੜੀ ਔਰਗੈਨਿਕ ਜਿਹੜੀ ਖੇਤੀ ਆ, ਉਹਦੇ ਵੱਲ ਨੂੰ ਸਾਨੂੰ ਉਤਸ਼ਾਹਿਤ ਹੋਣਾ ਚਾਹੀਦਾ।
ਜੀ।
ਸੋ ਬਹੁਤ ਵਧੀਆ ਗੱਲਾਂ।
ਔਰਗੈਨਿਕ ਖੇਤੀ ਇਹਨੂੰ ਆਪਾਂ ਯਕਦਮ ਨਹੀਂ ਆ ਸਕਦੇ, ਇੰਨਾ ਸਾਨੂੰ ਵੀ ਪਤਾ, ਕਿਉਂਕਿ ਸਾਡੀਆਂ ਜ਼ਮੀਨਾਂ ਨਸ਼ੇ 'ਤੇ ਲੱਗੀਆਂ ਪਈਆਂ। ਪਰ ਆਪਾਂ ਕੁਝ ਹੱਦ ਤੱਕ ਜਿੰਨਾ ਕੁ ਆਪਾਂ ਆਪਣੇ ਘਰ ਖਾਣਾ, ਉਹਨੂੰ ਤਾਂ ਆਪਾਂ ਸਹੀ ਕਰ ਸਕੀਏ।
ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਠੀਕ ਹੈ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਤੱਕ ਪਹੁੰਚ ਕੀਤੀ ਹੈ, ਸਾਨੂੰ ਸਾਡੇ ਮੇਰੇ ਵਿਚਾਰਾਂ ਨੂੰ ਤੁਸੀਂ ਲੋਕਾਂ ਤੱਕ ਪਹੁੰਚਾਓਗੇ। ਧੰਨਵਾਦ।
ਸੋ ਦੋਸਤੋ, ਜਿੱਦਾਂ ਦੱਸਿਆ ਤੁਸੀਂ ਕਿ ਵੀਰ ਨੇ ਦੱਸਿਆ ਕਿ ਦੇਖਿਆ ਤੁਸੀਂ ਔਰਗੈਨਿਕ ਖੇਤੀ ਜਿੱਦਾਂ ਕਰ ਰਿਹਾ ਬੰਦਾ, ਕਹਿੰਦਾ ਕੋਈ ਰੇਹ ਨਹੀਂ ਪਈ ਇਹਨੂੰ, ਕੋਈ ਸਪਰੇਅ ਨਹੀਂ ਆਪਾਂ ਕਰਦੇ। ਸੋ ਬੜੀ ਵਧੀਆ ਗੱਲ ਆ। ਮੇਰੇ ਖਿਆਲ ਨਾਲ ਆਪਾਂ ਨੂੰ ਸਾਰਿਆਂ ਨੂੰ ਇਹ ਤੋਂ ਸੇਧ ਲੈਣ ਦੀ ਲੋੜ ਆ ਕਿ ਆਪਾਂ ਨੂੰ ਵੀ ਜਿਹੜੀਆਂ ਇਹ ਖੇਤੀਬਾੜੀ ਜਿਹੜੀ ਆ ਬਹੁਤ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ, ਕਿ ਜਿਹੜੇ ਮਤਲਬ ਕਿ ਰੇਹਾਂ ਸਪਰੇਆਂ ਤੋਂ ਬਚਣਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਇਹ ਹੈਗੇ ਨੌਜਵਾਨ ਹੈਗੇ ਆ ਜਾਂ ਸਾਡੇ ਪਰਿਵਾਰ, ਉਹੀ ਇਹ ਸਬਜ਼ੀਆਂ ਖਾ ਰਿਹਾ ਤੇ ਅਸੀਂ ਇੱਧਰ ਨੂੰ ਜਾ ਰਹੇ ਹਾਂ ਸਾਰੇ ਅਸੀਂ।
ਇੱਕ ਵਾਰੀ ਮੇਰੇ ਲਾਗੇ ਗੱਲ
ਸੋ ਇੱਕ ਵਾਰੀ ਮੈਂ ਤੁਹਾਡੇ ਨਾਲ ਫਿਰ ਉਹਨਾਂ ਦੀ ਗੱਲ ਕਰਾਉਣਾ ਵਾ, ਕੋਈ ਸਵਾਲ ਰਹਿ ਗਏ ਸੀਗੇ ਵਿੱਚ।
ਤੇ ਆਪਾਂ ਗੱਲ ਕਰਦੇ ਹਾਂ ਦੁਬਾਰਾ ਉਹਨਾਂ ਨਾਲ। ਹਾਂਜੀ ਵੀਰ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀਗੇ?
ਹਾਂਜੀ ਭਾਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਨਾ ਸ਼ੌਂਕ ਬੜਾ ਸੀਗਾ ਖੇਤੀ ਕਰਨ ਦਾ।
ਜੀ।
ਪਹਿਲਾਂ ਮੇਰੇ ਕੋਲ ਜ਼ਮੀਨ ਨਹੀਂ ਸੀਗੀ, ਇਹ ਮੈਂ ਠੇਕੇ ਤੇ ਲਈ ਆ ਥੋੜ੍ਹੀ ਜਿਹੀ, ਕਿਸੇ ਦੇ ਕੋਲ ਸੀਗੀ, ਘਰ ਦੇ ਵਿੱਚ ਹੀ ਹੈਗੀ ਆ।
ਜੀ ਜੀ।
ਤੇ ਮੈਂ ਨਾ ਜਦੋਂ ਸ਼ੌਂਕ ਜਦੋਂ ਮੇਰਾ ਜਾਗਿਆ ਵੀ ਖੇਤੀ ਕਰੀਏ ਜਾਂ ਆਪਣੇ ਘਰ ਖਾਈਏ।
ਸੋ ਦੋਸਤੋ, ਇੱਕ ਗੱਲ ਹੋਰ ਬੜੀ ਵਧੀਆ ਲੱਗੀ ਕਿ ਭਾਜੀ ਵੀਰ ਜੀ ਕਹਿੰਦੇ ਕਿ ਮੇਰੇ ਕੋਲ ਜ਼ਮੀਨ ਹੈ ਨਹੀਂ ਗੀ, ਪਰ ਉਹ ਫਿਰ ਵੀ ਠੇਕੇ ਤੇ ਲੈ ਕੇ ਵੀ ਦੇਖੋ ਇੰਨੀ ਮਿਹਨਤ ਕਰਕੇ ਵੀ ਮਤਲਬ ਕਿ ਖੇਤੀਬਾੜੀ ਦਾ ਜਿਹੜਾ ਧੰਦਾ ਉਹ ਕਰ ਰਹੇ ਆ।
ਜੀ
ਤੇ ਸਾਨੂੰ ਵੀ ਇਹ ਤੋਂ ਸਿੱਖਿਆ ਲੈਣ ਲਈ ਜ਼ਰੂਰੀ ਨਹੀਂ ਕਿ ਸਾਡੇ ਕੋਲ ਜ਼ਮੀਨ ਹੋਣੀ ਚਾਹੀਦੀ, ਅਸੀਂ ਠੇਕੇ ਤੇ ਲੈ ਕੇ ਵੀ ਮਤਲਬ ਕਿ ਕੰਮ ਕਰ ਸਕਦੇ ਹਾਂ।
ਜੀ।
ਹਾਂਜੀ ਵੀਰ ਜੀ।
ਮੈਂ ਨਾ ਸਭ ਤੋਂ ਪਹਿਲਾਂ ਜਦੋਂ ਮੈਂ ਖੇਤੀ ਦੀ ਸ਼ੁਰੂਆਤ ਕੀਤੀ, ਪਹਿਲਾਂ ਮੈਂ ਨਾ ਆਪਣੇ ਕੋਠੇ ਦੇ ਉੱਤੇ ਇੱਕ ਮੇਰੇ ਤੋਂ ਟੈਂਕੀ ਸੀਗੀ ਪੁਰਾਣੀ ਪਈ ਪਾਣੀ ਵਾਲੀ, ਉਹਨੂੰ ਵੱਢ ਕੇ ਨਾ ਤਿੰਨ ਚਾਰ ਜਗ੍ਹਾ ਦੇ ਵਿੱਚ ਮਿੱਟੀ ਪਾ ਕੇ ਉੱਥੇ ਮੈਂ ਸਭ ਤੋਂ ਪਹਿਲਾਂ ਕੋਠੇ ਦੇ ਉੱਤੇ ਛੋਲੇ ਲਾਏ ਸੀਗੇ, ਜਿਹੜੇ ਕਾਲੇ ਛੋਲੇ।
ਜੀ ਜੀ। ਅੱਛਾ ਜੀ, ਠੀਕ ਆ ਜੀ।
ਮੈਨੂੰ ਪਤਾ ਨਹੀਂ ਸੀਗਾ ਵੀ ਉਹ ਕਹਿੰਦੇ ਵੀ ਜਦੋਂ ਬਿਜਲੀ ਪੈਂਦੀ ਆ ਤੇ ਉਹ ਮਰ ਜਾਂਦੇ ਆ।
ਜੀ
ਤੇ ਮੈਂ ਕਿੰਨੇ ਸਾਰੇ ਲਗਾਏ ਸੀ, ਸਿਰਫ ਤੇ ਸਿਰਫ ਵਿੱਚੋਂ ਪੰਜ ਛੋਲੇ ਹੋਏ ਸੀਗੇ। ਪਰ ਪੰਜ ਛੋਲੇ ਦੇਖ ਕੇ ਉਹਨੂੰ ਤਜਰਬਾ ਜਾਣ ਕੇ ਮੇਰਾ ਹੌਸਲਾ ਜਾਗਿਆ ਕਿ ਮੈਂ ਖੇਤੀ ਕਰ ਸਕਦਾ।
ਜੀ
ਫਿਰ ਮੈਂ ਬਹੁਤ ਜਗ੍ਹਾ ਤੇ ਜ਼ਮੀਨ ਲੱਭੀ ਵੀ ਕਿਤੇ ਮੈਨੂੰ ਮਿਲ ਜਾਵੇ ਅੱਧਾ ਕਿੱਲਾ ਕਿੱਲਾ, ਜਿੰਨੇ ਕਿ ਵੀ ਸਟਾਰਟ ਕਰੀਏ ਥੋੜ੍ਹੀ ਜਿਹੀ ਛੋਟ ਤੋਂ।
ਜੀ
ਤੇ ਜਦੋਂ ਸਟਾਰਟ ਕੀਤੀ ਹੌਲੀ ਹੌਲੀ, ਪਹਿਲੇ ਸਾਲ ਗੋਭੀ ਲਾਈ ਮੈਂ, ਗੋਭੀ ਵਧੀਆ ਰਿਸਪੌਂਸ ਮਿਲਿਆ।
ਜੀ
ਤੇ ਸਾਡੀ ਇੱਕ ਹੋਰ ਆ ਭੈੜ ਆ ਸਾਡੇ ਪੰਜਾਬ ਦੀ, ਸਾਡੇ ਸਮਾਜ ਦੀ, ਕਿ ਸਾਡੇ ਪੰਜਾਬੀ ਭਰਾਵਾਂ ਤੋਂ ਨਹੀਂ ਲੈਣਾ ਇਹਨਾਂ ਨੇ, ਪ੍ਰਵਾਸੀ ਭਾਰਤੀਆਂ ਤੋਂ ਜ਼ਰੂਰ ਲੈ ਲੈਣਾ ਜੋ ਵੀ ਚੀਜ਼ ਬੀਜਦੇ ਆ। ਹਾਲਾਂਕਿ ਉਹਨਾਂ ਦੇ ਵਿੱਚ ਸਾਨੂੰ ਪਤਾ ਵੀ ਕਿੰਨਾ ਆਪਾਂ ਰੇਹਾਂ ਸਪਰੇਆਂ ਵਾਲੇ ਹੁੰਦੇ, ਆਪਾਂ ਵੀਡੀਓ ਰੋਜ਼ ਰੋਜ਼ ਦੇਖਦੇ ਸੋਸ਼ਲ ਮੀਡੀਆ ਦੇ ਉੱਤੇ।
ਜੀ।
ਪਰ ਸਾਨੂੰ ਮੈਂ ਜਦੋਂ ਸਟਾਰਟ ਕੀਤਾ, ਮੈਨੂੰ ਲੋਕਾਂ ਨੇ ਬਹੁਤ ਟੌਚ ਕੀਤੀ, ਕਿਹੜੇ ਕੰਮਾਂ 'ਚ ਪੈ ਗਿਆ, ਕੀ ਕਰਦਾ, ਇਹਦੇ 'ਚ ਕੁਛ ਨਹੀਂ ਬਚਿਆ ਹੈਗਾ। ਪਰ ਇਹਦੇ ਵਿੱਚ ਮੈਨੂੰ ਪਤਾ ਜੀ, ਕਿਉਂਕਿ ਸਾਡੇ ਘਰਾਂ ਦੇ ਸਰਕੂਲੇਸ਼ਨ ਇੱਥੋਂ ਘੁੰਮਦੇ ਹੈਗੇ ਆ, ਵਧੀਆ ਸੈਟਿਸਫਾਈ ਹੈਗੇ ਆਪਾਂ ਜ਼ਿੰਦਗੀ ਤੋਂ। ਧੰਨਵਾਦ।
ਸੋ ਵੀਰ ਜੀ ਨੇ ਦੱਸਿਆ ਕਿ ਜਿੱਦਾਂ ਕਿ ਉਹਨਾਂ ਨੂੰ ਇੱਕ ਮਤਲਬ ਕਿ ਸੇਧ ਮਿਲੀ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਸੀਗਾ, ਮਤਲਬ ਕਿ ਕਹਿੰਦਾ ਕੋਠੇ 'ਤੇ ਆਪਾਂ ਪਹਿਲਾਂ ਸਟਾਰਟਿੰਗ ਵੇਲੇ ਕਹਿੰਦਾ ਮੈਂ ਉਹ ਗਮਲਿਆਂ ਵਿੱਚ ਬੀਜੇ ਸੀਗੇ, ਜਿਹੜੀ ਛੋਲਿਆਂ ਦੀ ਖੇਤੀ ਕੀਤੀ ਸੀ।
ਟੈਂਕੀ ਵੱਢ ਕੇ।
ਸੋ ਟੈਂਕੀ, ਸੋਰੀ ਟੈਂਕੀ ਵੱਢ ਕੇ, ਤੇ ਉਹਨਾਂ ਨੂੰ ਕਹਿੰਦੇ ਵੀ ਇੱਕ ਇਹ ਮੈਨੂੰ ਮਿਲਿਆ ਇਹਦੇ ਵਿੱਚੋਂ ਸੰਦੇਸ਼ ਚੰਗਾ ਇੱਕ ਗਿਆ ਕਿ ਮੈਂ ਹੋਰ ਵੀ ਕਰਾਂ। ਸੋ ਉਹਨਾਂ ਨੇ ਉਸ ਤੋਂ ਬਾਅਦ 'ਚ ਫਿਰ ਆਹ ਜਿਹੜੀ ਜ਼ਮੀਨ ਲਈ ਸੀਗੀ ਤੇ ਹੁਣ ਉਹ ਕਈ ਸਾਲਾਂ ਤੋਂ ਲਗਾਤਾਰ ਹੀ ਇਹ ਜਿਹੜੀ ਖੇਤੀ ਕਰ ਰਹੇ ਆ। ਸੋ ਉਮੀਦ ਕਰਦਾ ਕਿ ਆਹ ਜਿਹੜੀ ਵੀਡੀਓ ਤੁਹਾਨੂੰ ਅੱਜ ਦੀ ਪਸੰਦ ਆਈ ਹੋਗੀ। ਅਗਰ ਪਸੰਦ ਆਈ ਵੀਡੀਓ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਲਾਈਕ ਤੇ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ।